ਇੱਕ ਬੇਹੱਦ ਹੀ ਖੌਫਨਾਕ ਹਾਦਸਾ ਹੋਇਆ ਤੇ ਉਸ ਤੋਂ ਵੱਧ ਕੇ ਅਜਿਹੀ ਬੁਰੀ ਹਾਲਤ ਉਸ ਮੁੰਡੇ ਦੀ ਹੋ ਗਈ ਕਿ ਉਸ ਦਾ ਚਿਹਰਾ ਬੁਰੀ ਤਰ੍ਹਾਂ ਦੇ ਨਾਲ ਵਿਗੜ ਗਿਆ। ਪਰਿਵਾਰਕ ਮੈਂਬਰਾਂ ਵੀ ਦੇਖ ਕੇ ਉਸ ਦੀਆਂ ਚੀਕਾਂ ਨਿਕਲ ਗਈਆਂ ਹੋਣੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਸ ਹਾਦਸੇ ਦੇ ਵਿੱਚ ਜਵਾਨ ਮੁੰਡੇ ਦੀ ਜਾਨ ਗਈ ਹੈ। ਇਸ ਦੀ ਉਮਰ ਮਹਿਜ਼ 22 ਸਾਲ ਦੀ ਸੀ ਅਤੇ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਸੀ। ਪਟਿਆਲਾ ਦੇ ਮੇਨ ਰੋਡ ਸਥਿਤ ਹਾਈਵੇ ਤੇ ਦੇਰ ਰਾਤ ਨੂੰ ਤੇਜ਼ ਰਫ਼ਤਾਰ ਕਾਰ ਦਾ ਸੰਤੁਲਨ ਵਿਗੜਿਆ, ਜਿਸ ਤੋਂ ਬਾਅਦ ਉਹ ਸਿੱਧਾ ਜਾ ਕੇ ਬਿਜਲੀ ਦੇ ਟਰਾਂਸਫਾਰਮਰ ਦੇ ਨਾਲ ਜਾ ਟਕਰਾਈ। ਕਾਰ ਦੀ ਸਪੀਡ ਇੰਨੀ ਤੇਜ਼ ਸੀ ਕਿ ਗੱਡੀ ਦੇ ਪਰਖੱਚੇ ਤੱਕ ਉੱਡ ਗਏ। ਜਿਸ ਨੇ ਵੀ ਇਹ ਹਾਦਸਾ ਦੇਖਿਆ, ਉਹ ਹੈਰਾਨ ਸੀ ਕਿ ਆਖਿਰਕਾਰ ਕਾਰ ਇਸ ਥਾਂ ਤੇ ਕਿਵੇਂ ਪਹੁੰਚ ਗਈ। ਹਾਦਸੇ ਦੇ ਵਿੱਚ ਫੌਜੀ ਦੀ ਜਾਨ ਗਈ ਹੈ, ਜਦੋਂ ਕਿ ਉਸ ਦੇ ਨਾਲ ਬੈਠੇ ਦੋ ਹੋਰ ਨੌਜਵਾਨ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ। ਇਹ ਨੌਜਵਾਨ ਸ਼ੇਰ ਮਾਜਰਾ ਦੇ ਰਹਿਣ ਵਾਲੇ ਸਨ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਮਨਿੰਦਰ ਸਿੰਘ, ਉਮਰ 22 ਸਾਲ ਦੇ ਵਜੋਂ ਕੀਤੀ ਗਈ ਹੈ, ਜੋ ਕਿ ਗੱਡੀ ਖੁਦ ਚਲਾ ਰਿਹਾ ਸੀ। ਮਨਿੰਦਰ ਦੇ ਨਾਲ ਬੈਠਾ 28 ਸਾਲ ਦਾ ਗੁਰਵਿੰਦਰ ਸਿੰਘ ਜ਼ਖਮੀ ਹੈ। ਘਟਨਾ ਤੋਂ ਬਾਅਦ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਦੱਸ ਦਈਏ ਕਿ ਇਹ ਹਾਦਸਾ ਦੇਰ ਰਾਤ 9 ਤੋਂ 10 ਵਜੇ ਦੇ ਦਰਮਿਆਨ ਵਾਪਰਿਆ। ਜਾਣਕਾਰੀ ਮੁਤਾਬਕ ਗੁਰਵਿੰਦਰ ਸਿੰਘ ਫੌਜ ਤੋਂ ਛੁੱਟੀ ਤੇ ਆਇਆ ਸੀ, ਜੋ ਕਿ ਆਪਣੀ ਕਾਰ ਦੇ ਵਿੱਚ ਹੋਰ ਦੋਸਤਾਂ ਦੇ ਨਾਲ ਪਟਿਆਲਾ ਵੱਲ ਨੂੰ ਆਇਆ। ਉੱਥੋਂ ਹੀ ਪਰਤਦੇ ਸਮੇਂ ਮਨਿੰਦਰ ਸਿੰਘ ਕਾਰ ਚਲਾਉਣ ਲੱਗਾ ਤਾਂ ਉਸਨੇ ਸਪੀਡ ਸਿੱਧਾ ਹੀ 150 ਦੇ ਕਰੀਬ ਕਰ ਦਿੱਤੀ ਅਤੇ ਇਸੇ ਦੌਰਾਨ ਹੀ ਮੇਨ ਚੌਂਕ ਦੇ ਨੇੜੇ ਕਾਰ ਦਾ ਸੰਤੁਲਨ ਵਿਗੜਨ ਤੋਂ ਬਾਅਦ ਸੜਕ ਕਿਨਾਰੇ ਲੱਗੇ ਟਰਾਂਸਫਾਰਮਰ ਦੇ ਨਾਲ ਉਹ ਜਾ ਟਕਰਾਈ। ਹਾਦਸਾ ਬੇਹੱਦ ਹੀ ਭਿਆਨਕ ਸੀ। ਡਰਾਈਵਿੰਗ ਕਰ ਰਹੇ ਮਨਿੰਦਰ ਦਾ ਚਿਹਰਾ ਬੁਰੀ ਤਰ੍ਹਾਂ ਦੇ ਨਾਲ ਵਿਗੜ ਗਿਆ। ਉਹ ਤਸਵੀਰਾਂ ਦੇਖਣ ਯੋਗ ਨਹੀਂ। ਦੱਸ ਦਈਏ ਕਿ ਉਸਨੇ ਮੌਕੇ ਤੇ ਹੀ ਦਮ ਤੋੜਿਆ। ਪਿਛਲੀ ਸੀਟ ਤੇ ਬੈਠੇ ਦੋਵੇਂ ਨੌਜਵਾਨ ਵਾਲ-ਵਾਲ ਬਚ ਗਏ। ਡਕਾਲਾ ਪੁਲਿਸ ਚੌਂਕੀ ਦੇ ਇੰਚਾਰਜ ਗੁਰਵਿੰਦਰ ਸਿੰਘ ਨੇ ਇਸ ਮੌਕੇ ਤੇ ਕਿਹਾ ਕਿ ਤੇਜ਼ ਰਫ਼ਤਾਰ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ ਅਤੇ ਇਸ ਮਾਮਲੇ ਨੂੰ ਲੈ ਕੇ 174 ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਗਈ ਹੈ।
राजा राम।
ਰਾਜਾ ਰਾਮ ਜੀ, ਕਦੋਂ ਇਹ ਐਕਸੀਡੈਂਟ ਹੋਇਆ?
ये करीब 9 बजे, 8:30 के बीच में।
ਪਤਾ ਤੁਸੀਂ ਮੌਕੇ ਤੇ ਸੀ?
ये मौके पे इस ठंड के मौसम था, मैं नहीं आता, सुबह आया।